ਅਗਰ ਤੁਸੀਂ ਵੀ ਮੋਬਾਈਲ ਚਲਾਉਂਦੇ ਵਕਤ ਇਹ ਪੰਜ ਗਲਤੀਆਂ ਕਰਦੇ ਹੋ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਇਹ ਪੰਜ ਗਲਤੀਆਂ ਹੁਣੇ ਨੋਟ ਕਰ ਲਓ, ਅੱਗੇ ਤੱਕ ਸ਼ੇਅਰ ਵੀ ਕਰ ਦਿਓ ਤਾਂ ਜੋ ਕੋਈ ਵੀ ਭੁੱਲ ਭੁਲੇਖੇ ਜੇਲ੍ਹ ਦੀ ਹਵਾ ਨਾ ਖਾ ਲਵੇ। ਜੀ ਹਾਂ, ਮੋਬਾਈਲ ਦੀ ਵਰਤੋਂ ਅੱਜਕੱਲ੍ਹ ਹਰ ਕੋਈ ਕਰਦਾ ਹੈ। ਮੋਬਾਈਲ ਸਾਡੀ ਲੋੜ ਬਣ ਗਈ ਹੈ, ਪਰ ਕਈ ਵਾਰ ਮੋਬਾਈਲ ਤੇ ਅਸੀਂ ਕੁਝ ਅਜਿਹਾ ਗਲਤ ਕਰ ਬੈਠਦੇ ਹਾਂ ਜਿਸ ਦਾ ਖਮਿਆਜ਼ਾ ਵੀ ਸਾਨੂੰ ਭੁਗਤਣਾ ਪੈਂਦਾ ਹੈ। ਪਰ ਤੁਸੀਂ ਕਦੇ ਵੀ ਮੋਬਾਈਲ ਤੇ ਭੁੱਲ ਕੇ ਇਹ ਗਲਤੀ ਨਾ ਕਰ ਬੈਠਿਓ, ਨਹੀਂ ਤਾਂ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਸਭ ਤੋਂ ਪਹਿਲੀ ਗਲਤੀ ਕਿ ਕਿਸੇ ਵੀ ਗੈਂਗਸਟਰਾਂ ਨੂੰ ਫੋਲੋ ਨਾ ਕਰਿਓ, ਨਹੀਂ ਤਾਂ ਤੁਹਾਡੇ ਵਿਰੁੱਧ ਕਾਰਵਾਈ ਹੋ ਸਕਦੀ ਹੈ। ਦੂਸਰੀ ਗਲਤੀ, ਅਗਰ ਤੁਸੀਂ ਕਿਸੇ ਹਥਿਆਰਾਂ ਦੇ ਨਾਲ ਫੋਟੋ ਪਾਉਂਦੇ ਹੋ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਦੇਖਦੇ ਹੋ, ਸਰਚ ਕਰਦੇ ਹੋ, ਹਿੱਸਾ ਪਾਉਂਦੇ ਹੋ, ਤਾਂ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਤੀਸਰਾ, ਚੋਣਾਂ ਦਾ ਸਮਾਂ ਚੱਲ ਰਿਹਾ ਹੈ। ਅਗਰ ਤੁਸੀਂ ਅਜਿਹੇ ਦੇ ਵਿੱਚ ਕਿਸੇ ਦੇ ਵਿਰੁੱਧ ਨਫ਼ਰਤ ਫੈਲਾਉਂਦੇ ਹੋ, ਕਿਸੇ ਇੱਕ ਪਾਰਟੀ ਦੇ ਵਿਰੁੱਧ ਜੰਮ ਕੇ ਪ੍ਰਚਾਰ ਕਰਦੇ ਹੋ, ਤਾਂ ਤੁਹਾਨੂੰ ਉਸ ਦੇ ਵਿਰੁੱਧ ਵੀ ਸਜ਼ਾ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਚੌਥੀ ਗਲਤੀ ਇਹ ਹੈ ਕਿ ਅਗਰ ਤੁਸੀਂ ਕਿਸੇ ਕੁੜੀ ਦਾ ਸਤਿਕਾਰ ਨਹੀਂ ਕਰਦੇ, ਉਸ ਨੂੰ ਗਲਤ ਮੈਸੇਜ ਭੇਜਦੇ ਹੋ ਜਾਂ ਕਾਲ ਤੇ ਗਲਤ ਸ਼ਬਦ ਬੋਲਦੇ ਹੋ, ਤਾਂ ਇਸ ਦੇ ਵਿਰੁੱਧ ਵੀ ਤੁਹਾਨੂੰ ਸਜ਼ਾ ਭੁਗਤਣੀ ਪੈ ਸਕਦੀ ਹੈ। ਪੰਜਵੀਂ ਤੇ ਆਖਰੀ ਗਲਤੀ, ਅਗਰ ਤੁਸੀਂ ਕਿਸੇ ਨੂੰ ਕਾਲ ਕਰਨ ਦੇ ਵਕਤ ਗਾਲਾਂ ਕੱਢਦੇ ਹੋ, ਗੰਦੀ ਸ਼ਬਦਾਵਲੀ, ਇਤਰਾਜ਼ਯੋਗ ਸ਼ਬਦਾਂ ਦਾ ਇਸਤੇਮਾਲ ਕਰਦੇ ਹੋ, ਤਾਂ ਅਗਲਾ ਬੰਦਾ ਅਗਰ ਤੁਹਾਡੇ ਖਿਲਾਫ ਸ਼ਿਕਾਇਤ ਦਰਜ ਕਰਵਾ ਦੇਵੇ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਇਸ ਕਰਕੇ ਕਦੇ ਵੀ ਅਜਿਹੀਆਂ ਗਲਤੀਆਂ ਨਾ ਕਰਿਓ, ਨਹੀਂ ਤਾਂ ਜ਼ਿੰਦਗੀ ਖਤਰੇ ਦੇ ਵਿੱਚ ਪਾ ਲੋਗੇ। ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਬਾਕੀ ਵੀ ਸਾਵਧਾਨ ਹੋ ਜਾਣ।